ਅੱਜ ਅੱਜ ਨਾਲ ਅਸੀਂ ਇੱਥੇ ਸਾਂਝਾ ਵਿਆਕ ਮੋਰਚਾ ਪੰਜਾਬ ਅਤੇ ਡੈਮੋਕਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਸਾਂਝਾ ਐਕਸ਼ਨ ਕਰ ਰਹੇ ਹਾਂ ਜਿਹਦਾ ਲਗਭਗ ਪੰਜਾਬ ਦੀਆਂ 13 ਵਿਆਕ ਜਥੇਬੰਦੀਆਂ ਵੱਲੋਂ ਸਾਨੂੰ ਇਹ ਐਕਸ਼ਨ ਇਸ ਕਰਕੇ ਕਰਨਾ ਪੈ ਰਿਹਾ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਮੌਜੂਦਾ ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਆਈ ਸੀ ਕਿ ਐਜੂਕੇਸ਼ਨ ਸਾਡੀ ਪ੍ਰਾਇੋਰਟੀ ਆ ਤੇ ਉਹ ਪ੍ਰਾਇਓਰਟੀ ਇਹਨਾਂ ਦੀ ਦੂਰ ਚਲੇ ਗਈ ਇਹਨਾਂ ਨੂੰ ਅਸੀਂ ਜਗਾਉਣ ਵਾਸਤੇ ਆਏ ਆ ਕਿ ਤੁਸੀਂ ਉਹ ਚੀਜ਼ਾਂ ਨੂੰ ਭੁੱਲ ਗਏ ਆ ਜਿਸ ਜਿਸ ਆਧਾਰ ਤੇ ਤੁਸੀਂ ਸਰਕਾਰ ਬਣਾਈ ਸੀ ਪਿਛਲੇ ਸਮੇਂ ਸਾਡੀ ਇੱਕ ਸਾਂਝੀ ਮੀਟਿੰਗ ਆ ਜਿਹੜੀ ਸਿੱਖਿਆ ਮੰਤਰੀ ਜੀ ਪੰਜਾਬ ਨਾਲ ਹੋ ਰਹੀ ਸੀਗੀ ਤੇ ਉਸ ਮੀਟਿੰਗ ਦੇ ਵਿੱਚ ਲਗਭਗ ਅਸੀਂ 38 ਜਿਹੜੀਆਂ ਅਧਿਆਪਕਾਂ ਦੀਆਂ ਤੇ ਪੰਜਾਬ ਦੇ ਬੱਚਿਆਂ ਦੇ ਨਾਲ ਸਕੂਲਾਂ 'ਚ ਪੜ੍ਹਦੇ ਨਾਲ ਸੰਬੰਧਿਤ ਮੰਗਾਂ ਸੀ ਉਹਦੇ ਤੇ ਅਸੀਂ ਚਰਚਾ ਕਰਨੀ ਸੀ ਔਰ ਲਗਾਤਾਰ ਅਸੀਂ ਲੰਬੇ ਸਮੇਂ ਤੋਂ ਕਈ ਮੀਟਿੰਗਾਂ ਦੇ ਵਿੱਚ ਸਹਿਮਤੀਆਂ ਵੀ ਬਣੀਆਂ ਪਰantu ਉਹ ਲਾਗੂ ਨਹੀਂ ਸੀ ਹੁਣ ਤੱਕ ਹੋਈਆਂ ਜਦੋਂ ਅਸੀਂ ਮੰਤਰੀ ਜੀ ਦੇ ਨਾਲ ਸਾਂਝੀ ਮੀਟਿੰਗ ਕਰਨੀ ਸ਼ੁਰੂ ਕੀਤੀ ਤਾਂ ਸਿਰਫ ਤੇ ਸਿਰਫ ਉਹਨਾਂ ਨੇ ਦੋ ਮੰਗਾ ਸਾਡੀਆਂ ਸੁਣੀਆਂ ਉਹਦਾ ਕਾਰਨ ਇੱਕੋ ਹੀ ਆ ਕਿ ਇਹਨਾਂ ਨੇ ਮਾਸਟਰਾਂ ਤੋਂ ਲੈਕਚਰਰ ਪਿੱਛੇ ਪ੍ਰਮੋਟ ਕੀਤੇ ਕੁਝ ਲੈਪਟਾਉਟ ਕੇਸਾਂ ਜਿਹੜੇ ਈਟੀਟੀ ਦੇ ਆਪਕਾਂ ਤੋਂ ਮਾਸਟਰ ਪ੍ਰਮੋਟ ਕੀਤੇ ਉਹ ਸਾਰੀਆਂ ਜਿੰਨੀਆਂ ਪੰਜਾਬ ਚ ਸਾਮੀਆਂ ਖਾਲੀਆਂ ਉਹਨਾਂ ਸਾਰੀਆਂ ਨੂੰ ਸ਼ੋ ਨਾ ਕਰਦੇ ਹੋਏ ਇਹਦੇ ਆਪਕਾਂ ਨੂੰ ਦੂਰ ਧਰਾਡੇ ਮਜਬੂਰ ਕੀਤਾ ਜਾਣ ਲਈ ਔਰ ਇਥੋਂ ਇਹ ਗੱਲ ਸਾਬਤ ਹੋਈ ਕਿ ਸਰਕਾਰ ਜਿਹੜੀ ਸਿੱਖਿਆ ਨੀਤੀ 2020 ਨੂੰ ਲਾਗੂ ਕਰਕੇ ਈਵਨ ਦੈਨ ਮੀਟਿੰਗ 'ਚ ਮੰਤਰੀ ਜੀ ਦਾ ਇਹ ਕਹਿ ਦੇਣਾ ਕਿ ਅਸੀਂ ਮਿਡਲ ਸਕੂਲਾਂ ਨੂੰ ਆਉਣ ਵਾਲੇ ਸਮੇਂ 'ਚ ਬੰਦ ਕਰਨ ਜਾ ਰਹੇ ਹਾਂ ਇਹ ਇਹ ਸਾਡੇ ਲਈ ਪੰਜਾਬ ਦੀਆਂ ਅਧਿਆਪਕ ਜਥਿਆਂ ਜਥੇਬੰਦੀਆਂ ਲਈ ਬਹੁਤ ਵੱਡਾ ਸਵਾਲ ਸੀਗਾ ਇਦੇ ਆਧਾਰ ਦੇ ਉੱਤੇ ਅਸੀਂ ਅੱਜ ਦਾ ਪ੍ਰੋਗਰਾਮ ਔਰ ਇੱਕ ਸਾਡੇ ਸੀਐਨਬੀ ਵਾਲੇ ਅਧਿਆਪਕਾਂ ਜਿਹੜੇ ਜਿਨ੍ਹਾਂ ਚ ਡ੍ਰੈਗ ਟੀਚਰ ਤੇ ਪੀਟੀਆਈ ਅਧਿਆਪਕਾਂ ਉਹਨਾਂ ਦੀ ਤਨਖਾਹ ਕਟੌਤੀ ਆ ਜਿਹੜੀ ਵਿਭਾਗ ਵੱਲੋਂ ਕੀਤੀ ਜਾ ਰਹੀ ਆ ਔਰ ਇੱਥੋਂ ਤੱਕ ਹਸੋ ਹੀਣੀ ਆ ਵਿਭਾਗ ਦੀ ਸਾਡੇ ਮੰਤਰੀ ਜੀ ਸਾਡੇ ਕੋਲੇ ਮੰਨ ਰਹੇ ਆ ਕਿ ਪੁਰਾਣੀ ਰਿਕਵਰੀ ਨਹੀਂ ਕੀਤੀ ਜਾ ਸਕਦੀ ਜਿਹੜੀ ਕਿਸੇ ਵੀ ਅਦਾਲਤ ਕੋਈ ਵੀ ਅਦਾਲਤ ਪ੍ਰਵਾਨਗੀ ਨਹੀਂ ਦਿੰਦੀ ਉਹਦੇ باوجود ਪੱਤਰ ਜਿਹੜਾ ਥੱਲੇ ਭੇਜਿਆ ਗਿਆ ਔਰ ਅਧਿਆਪਕਾਂ ਦੇ ਵਿੱਚ ਬਹੁਤ ਵੱਡੀ ਦਹਿਸ਼ਤ ਆ ਸਰਕਾਰ ਕੁੱਲ ਮਿਲਾ ਕੇ ਜੇ ਅਸੀਂ ਕਹਿ ਲਈਏ ਕਿ ਕੇਂਦਰ ਦੀ ਸਿੱਖਿਆ ਨੀਤੀ 2020 ਨੂੰ ਲਾਗੂ ਕਰਦੇ ਹੀ ਹੋਈ ਸਕੂਲਾਂ ਦੀ ਆਕਾਰ ਘਟਾਈ ਕਰ ਰਹੀ ਆ ਜਿਹਦੇ ਤਹਿਤ ਸਕੂਲਾਂ ਦੇ ਵਿੱਚੋਂ ਬੱਚਿਆਂ ਲਈ ਜਿੱਥੇ ਸਿੱਖਿਆ ਦੂਰ ਹੋਊਗੀ ਉੱਥੇ ਨੌਜਵਾਨਾਂ ਲਈ ਰੋਜ਼ਗਾਰ ਆ ਜਿਹੜਾ ਉਹ ਵੀ ਪਰੇ ਚਲੇ ਜਾਊਗਾ ਇਹ ਸਾਰੇ ਜਿਹੜੇ ਮਸਲੇ ਹੈਗੇ ਆ ਜਿਹੜਾ ਮੇਨ ਸਾਡੇ ਇਹ ਮਸਲਿਆਂ ਚੋਂ ਆ ਜਿੱਥੇ ਕੰਪਿਊਟਰ ਦੇ ਆਪਕੇ ਚਾਹੁੰਦੇ ਆ ਕਿ ਸਾਡਾ ਰੋਜ਼ਗਾਰ ਪੱਕਾ ਹੋਵੇ ਦਫਤਰੀ ਕਰਮਚਾਰੀ ਚਾਹੁੰਦੇ ਆ ਕਿ ਸਾਡਾ ਰਿਕਾਰ ਪੱਕਾ ਹੋਵੇ ਇਹ ਸਾਡਾ ਜਿਹੜਾ ਇੱਥੇ ਸਾਂਝਾ ਅਧਿਆਪਕ ਮੋਰਚਾ ਤੇ ਡੀਟੀਐਫ ਵੱਲੋਂ ਸਾਂਝਾ ਪ੍ਰੋਗਰਾਮ ਆ ਇਹ ਸਾਡੀਆਂ ਪੂਰੇ ਇਹਨਾਂ ਅਧਿਆਪਕਾਂ ਦੀਆਂ ਮੰਗਾਂ ਦੇ ਉੱਤੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ 2020 ਦੀ ਸਿੱਖਿਆ ਨੀਤੀ ਨੂੰ ਲਾਗੂ ਨਹੀਂ ਹੋਣ ਦੇਣਾ ਅਸੀਂ ਕੋਈ ਵੀ ਸਕੂਲ ਬੰਦ ਨਹੀਂ ਹੋਣ ਦੇਣਾ ਅਸੀਂ ਸਿੱਖਿਆ ਜਿਹੜੀ ਸਰਕਾਰ ਕਹਿ ਕੇ ਆਈ ਸੀ ਅਸੀਂ ਪਬਲਿਕ ਸੈਕਟਰ ਦੀ ਸਿੱਖਿਆ ਨੂੰ ਤਬਾਹ ਨਹੀਂ ਹੋਣ ਦੇਣਾ ਉਹਦੇ ਵਾਸਤੇ ਅਸੀਂ ਅੱਜ ਜਿਹੜੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾ ਉਨੀ ਆ ਉਹਨਾਂ ਨੂੰ ਜਗਾਉਣ ਵਾਸਤੇ ਆਏ ਆ ਕਿ ਤੁਹਾਡਾ ਸਿੱਖਿਆ ਮੰਤਰੀ ਤੇ ਤੁਹਾਡੀ ਜਿਹੜੀ ਸਰਕਾਰ ਆ ਉਹ ਸਿੱਖਿਆ ਵਿਰੋਧੀ ਫੈਸਲੇ ਕਰ ਰਹੀ ਆ ਉਹਦੇ ਤੇ ਕੋਈ ਸੁਣਵਾਈ ਨਹੀਂ ਕਰ ਰਹੀ ਇਸ ਕਰਕੇ ਅਸੀਂ ਇਹ ਸਾਂਝੀ ਰੈਲੀ ਕਰਕੇ ਜਗਾਵਾਂਗੇ ਔਰ ਜੇ ਇੱਥੇ ਵੀ ਸਾਡੀ ਗੱਲ ਨਾ ਬਣੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 19 ਤਰੀਕ ਨੂੰ ਸਿੱਖਿਆ ਮੰਤਰੀ ਦੇ ਦੁਆਰਾ ਅੱਧੇ ਪੰਜਾਬ ਦੀ ਰੈਲੀ ਉੱਥੇ ਕਰਾਂਗੇ ਅੱਧੇ ਪੰਜਾਬ ਵੱਲੋਂ ਅੱਜ ਇੱਥੇ ਆ ਉਸ ਤੋਂ ਬਾਅਦ ਵੀ ਜੇ ਫੇਰ ਵੀ ਨਹੀਂ ਕੋਈ ਗੱਲ ਬਣਦੀ ਅਸੀਂ 2 ਸਾਲਾਂ ਚ ਪੂਰਾ ਅਧਿਆਪਕ ਜਥੇਬੰਦੀਆਂ ਦੇ ਇੱਕ ਇਹਨੂੰ ਹੋਰ ਵਿਸ਼ਾਲ ਕਰਦੇ ਹੋਏ ਪੰਜਾਬ ਦੇ ਲੋਕਾਂ ਤੱਕ ਇਹ ਗੱਲ ਲੈ ਕੇ ਜਾਵਾਂਗੇ ਕਿ ਸਿੱਖਿਆ ਵਿਰੋਧੀ ਸਰਕਾਰ ਆ ਇਹ ਨਹੀਂ ਬੱਚਿਆਂ ਨੂੰ ਪੜਾਉਣਾ ਚਾਹੁੰਦੀ ਇਹ ਸਰਕਾਰ ਦਾ ਕੋਈ ਏਜੰਡਾ ਨਹੀਂ ਜੋ ਕਹਿ ਕੇ ਆਈ ਸੀ ਉਹਦੇ ਤਹਿਤ ਅਸੀਂ ਸਰਕਾਰ ਨੂੰ ਕੁਰਸੀ ਤੋਂ ਪਰੇ ਕਰਨ ਵਾਸਤੇ ਪੰਜਾਬ ਦੇ ਲੋਕਾਂ 'ਚ ਇਹਨਾਂ ਦਾ ਸਿੱਖਿਆ ਵਿਰੋਧੀ ਚਿਹਰਾ ਜਿਹੜਾ ਉਹਨੂੰ ਲੈ ਕੇ ਜਾਣ ਦੇ ਲਈ ਪੂਰਾ ਯਤਨ ਕਰਾਂਗੇ ਕੋਸ਼ਿਸ਼ ਕਰਾਂਗੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਸਾਂਝੇ ਅਧਿਆਪਕ ਮੋਰਚੇ ਦੀ ਗਵਾਈ ਦੇ ਵਿੱਚ ਹੋ ਰਿਹਾ ਤੇ ਡੀਟੀਐਫ ਇਹਦੇ ਵਿੱਚ ਤਾਲਮੇ ਤਾਲਵੇਰੇ ਵਿੱਚ ਸਹਿਯੋਗ ਦੇ ਵਿੱਚ ਇਹਦੇ ਵਿੱਚ ਸ਼ਾਮਲ ਜਥੇਬੰਦੀ ਆ ਇਹ ਜਿਹੜਾ ਐਕਸ਼ਨ ਆ ਸਾਡੀ ਅਣਸਰ ਦੀ ਲੋੜ ਬਣ ਗਿਆ ਸਿੱਖਿਆ ਮੰਤਰੀ ਪੰਜਾਬ ਨਾਲ 19 ਦਸੰਬਰ ਦੀ ਮੀਟਿੰਗ ਸੀ ਇਹ त्रास ਦੀ ਆ ਵੀ ਪੰਜਾਬ ਦੀਆਂ 13 ਜਥੇਬੰਦੀਆਂ ਨੂੰ ਮਿਨਿਸਟਰ ਮੀਟਿੰਗ ਦੇ ਕੇ ਵਿੱਚੋਂ ਮੀਟਿੰਗ ਦੇ ਵਿੱਚੋਂ ਮੀਟਿੰਗ ਛੱਡ ਕੇ ਚੱਲਿਆ ਜਾਵੇ ਪੂਰੀ ਮੀਟਿੰਗ ਅਟੈਂਡ ਨਾ ਕਰੇ ਇਸ ਗੱਲ ਤੋਂ ਇਹ ਸਾਬਤ ਹੁੰਦਾ ਵੀ ਜਿਹੜੀ ਸਰਕਾਰ ਆ ਉਹ ਐਜੂਕੇਸ਼ਨ ਪ੍ਰਤੀ ਕਿੰਨੀ ਕੁ ਸਹਿਰਦਾ 2022 ਚ ਜਦੋਂ ਸਰਕਾਰ ਬਣੀ ਸਰਕਾਰ ਨੇ ਦੋ ਅਜੰਡੇ ਲਏ ਸਿਹਤ ਤੇ ਸਿੱਖਿਆ ਵੀ ਅਸੀਂ ਸੇ ਤੇ ਸਿੱਖਿਆ ਦਾ ਪੰਜਾਬ ਦੇ ਵਿੱਚ ਕਾਇਆ ਪਲਟ ਕਰ ਦਾਂਗੇ ਸਰਕਾਰ ਨੂੰ ਹੋ ਗਏ 3 ਸਾਲ 3 ਸਾਲ ਬੀਤਣ ਦੇ ਬਾਵਜੂਦ ਜਿਹੜੀ ਪੰਜਾਬ ਦੀ ਐਜੂਕੇਸ਼ਨ ਜਦੋਂ ਦਾ ਦੇਸ਼ ਆਜ਼ਾਦ ਹੋਇਆ ਆਉਂਦੀ ਵਰਸਟ ਹਾਲਤ ਦੇ ਵਿੱਚ ਆ ਸਭ ਤੋਂ ਵੱਧ ਹਾਲਤ ਦੇ ਵਿੱਚ ਪੋਸਟਾਂ ਖਾਲੀ ਆ ਸਭ ਤੋਂ ਬੜੀ ਹਾਲਤ ਪੰਜਾਬ ਦੀ ਸਿੱਖਿਆ ਦੀ ਆ ਇਹਦੇ باوجود ਅਧਿਆਪਕ ਜਥੇਬੰਦੀਆਂ ਨਾਲ ਬੈਠ ਕੇ ਕੋਈ ਸਿੱਖਿਆ ਨੀਤੀ ਬਣਾਉਣ ਦੇ ਪੱਖੋਂ ਅਧਿਆਪਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਜਿਹੜਾ ਹੈਂਕੜ ਵਾਈ ਦਾ ਢੰਡ ਰਵਈਆ ਸਿੱਖਿਆ ਮੰਤਰੀ ਨੇ ਤੈਅ ਕੀਤਾ ਉਹਦੇ ਖਿਲਾਫ ਇਹ ਰੈਲੀ ਆ ਅਸੀਂ ਇਹ ਤੋਂ ਰੈਲੀ ਕਰਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕਲਤਾਰ ਸੰਧਵਾ ਦੇ ਘਰ ਅਲ ਮਾਰਚ ਕਰਾਂਗੇ ਇਹ ਸਾਡਾ ਇੱਕ ਪ੍ਰੋਗਰਾਮ ਆ 11 ਜ਼ਿਲ੍ਹਿਆਂ ਦਾ 12 ਜ਼ਿਲ੍ਹਿਆਂ ਦਾ ਪ੍ਰੋਗਰਾਮ ਅਸੀਂ 19 ਤਰੀਕ ਨੂੰ ਗੰਭੀਰਪੁਰ ਦੇ ਵਿੱਚ ਕਰਨਾ ਤੇ ਜੇ ਸਰਕਾਰ ਨਹੀਂ ਸੁਣਵਾਈ ਕਰਦੀ ਅਸੀਂ ਜਿਹੜੀ ਇਸ ਏਕਤਾ ਨੂੰ ਜਿੰਨੀ ਕਿ ਅਸੀਂ ਹਾਸਲ ਏਕਤਾ ਕੀਤੀ ਆ ਇਹਨੂੰ ਹੋਰ ਵਿਸ਼ਾਲ ਕਰਾਂਗੇ ਤੇ ਲੰਮੀ ਕਨੜੀ ਸਟਰਗਲ ਅਸੀਂ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਖਿਲਾਫ ਲੜਾਂਗੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ